Global Punjab T V ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਗਲੋਬਲ ਪੰਜਾਬ ਟੀਵੀ। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਯੁੱਧ ਨਸ਼ਿਆਂ ਵਿਰੁੱਧ ਮੁੱਖ ਮੰਤਰੀ bhagwantmann ਆਖਰ ਪਹੁੰਚ ਹੀ ਗਏ ਮੋਗੇ ਦੀ ਸਟੇਜ ਤੇ। ਖਾਸੀ ਤਨਾਤਨ ਵਾਲੀ ਮਾਹੌਲ ਸੀ। ਮੁੱਖ ਮੰਤਰੀ bhagwantmann ਨੇ ਕਈ ਸੰਸਿਆਂ ਨੂੰ ਦੂਰ ਕਰਤਾ ਸਟੇਜ ਤੇ ਆ ਕੇ ਕਿ ਲਓ ਵੀ ਅਜੇ ਤਾਂ ਅਸੀਂ ਠੀਕ ਠਾਕ ਇਕੱਠੇ ਹੀ ਹਾਂ। ਬੇਸ਼ੱਕ ਹਵਾਲਾ ਆਇਆ ਕਿ ਸ਼ਿਵਰਾਤਰੀ ਵਾਲੇ ਦਿਨ ਪਹਿਲਾਂ ਤਾਂ ਇਕੱਠੇ ਸੀ ਜੀ, ਮੰਦਰ ਵੀ ਗਏ, ਜਲ ਵੀ ਚੜਾਇਆ, kejriwal ਵੀ ਨਾਲ, ਮਨੀਸ਼ ਸਿਸੋਦੀਆ ਵੀ ਨਾਲ, ਪਰ ਅਚਾਨਕ ਕਹਿੰਦੇ ਜੀ ਫੋਰਟਿਸ ਹਸਪਤਾਲ ਚੈੱਕਅਪ ਲਈ ਆਏ ਨੇ ਜੀ ਮੁੱਖ ਮੰਤਰੀ। ਚੈੱਕਅਪ ਕੀ ਦਾਖਲ ਹੋ ਗਏ ਜੀ ਕਹਿੰਦੇ। ਸੋਸ਼ਲ ਮੀਡੀਆ ਤੇ ਪੋਸਟਾਂ ਚੱਲਣ ਲੱਗ ਪਈਆਂ ਕਿ ਵੀ ਆਪਣੇ ਪਿੰਡਾਂ 'ਚ ਵੀ ਹੁੰਦਾ ਸੀ ਐਂ, ਘਰੇ ਕੋਈ ਲੜਾਈ ਹੋ ਗਈ ਐਂ ਸਿਰ 'ਤੇ ਚੁੰਨੀ ਬੰਨ੍ਹ ਕੇ ਸੌਂ ਜਾਓ, ਐਂ ਜਾਂ ਚੁੰਨੀ ਲੈ ਕੇ ਸੌਂ ਜਾਓ, ਅਤੇ ਜਾਂ ਕੱਛ 'ਚ ਕੋਈ ਕਹਿੰਦੇ ਪਿਆਜ਼ ਰੱਖ ਕੇ ਬੁਖਾਰ ਚੜ੍ਹਾ ਲੈਂਦਾ ਸੀ ਕਿ ਬਸ ਅੱਜ ਤਾਂ ਤਾਪ ਚੜ੍ਹਿਆ। ਕਹਿੰਦੇ ਜੀ ਖੇਖਣ ਨੇ। ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੀਆਂ ਗੱਲਾਂ ਚੱਲੀਆਂ, ਪਰ ਮੁੱਖ ਮੰਤਰੀ bhagwantmann ਕਹਿੰਦੇ ਜੀ ਮੈਂ ਤਾਂ ਰੂਟੀਨ ਚੈੱਕਅਪ ਲਈ ਵੀ ਚੱਲ ਜਾਵਾਂ, ਕਹਿੰਦੇ ਊਂ ਵੀ ਕਦੇ ਹਸਪਤਾਲ ਚੱਲ ਜਾਵਾਂ ਤਾਂ ਕਹਿੰਦੇ ਕਹਿੰਦੇ ਨੇ ਬਸ ਬੈਠ ਗਿਆ, ਇਹ ਤਾਂ ਗਿਆ, ਕਹਿੰਦੇ ਮੈਂ ਤਾਂ ਇਹਨਾਂ ਦੀ ਜੜ੍ਹਾਂ 'ਚ ਬੈਠੂੰ। ਤੇ ਉਹਨਾਂ ਨੇ ਅੱਜ ਮੋਗੇ ਦੀ ਰੈਲੀ ਦੇ ਵਿੱਚ ਆਪਣੇ ਵਿਰੋਧੀ ਦਲਾਂ ਨੂੰ ਪੁਰਾਣੇ ਅੰਦਾਜ਼ ਦੇ ਵਿੱਚ, ਪੁਰਾਣੇ ਅੰਦਾਜ਼ ਕੀ ਪੁਰਾਣੀਆਂ ਗੱਲਾਂ ਰਾਹੀਓਂ ਘੇਰਿਆ। ਮਤਲਬ ਉਹ ਹੁਣ ਲਾਲ ਕਿਲ੍ਹੇ ਦੇ ਕਬੂਤਰਾਂ ਵਾਲੀ ਗੱਲ ਜਿਹੜੇ ਉਹ ਕਹਿੰਦੇ ਹੁੰਦੇ ਸੀ ਪ੍ਰਧਾਨ ਮੰਤਰੀ ਲਈ ਕਿ ਵੀ ਪ੍ਰਧਾਨ ਮੰਤਰੀ ਇੰਨੀ ਵਾਰ ਬੋਲ ਚੁੱਕੇ ਨੇ ਕਿ ਲਾਲ ਕਿਲ੍ਹੇ ਦੇ ਕਬੂਤਰਾਂ ਨੂੰ ਵੀ ਭਾਸ਼ਣ ਯਾਦ ਹੋ ਗਿਆ। ਉਹ ਹਾਲ ਹੁਣ ਮੁੱਖ ਮੰਤਰੀ ਸਾਹਿਬ ਨੇ ਵੀ ਲਗਭਗ ਪੁਰਾਣੀਆਂ ਸਾਰੀਆਂ ਗੱਲਾਂ, ਪੁਰਾਣੀ ਸ਼ੇਅਰ, ਪੁਰਾਣੀ ਟੋਟਕੇ, ਪੁਰਾਣਾ ਹੀ ਤਰੀਕਾ ਅਪਣਾਇਆ, ਪਰ ਉਹ ਪੁਰਾਣੀਆਂ ਗੱਲਾਂ ਨਾਲ ਵਿਰੋਧੀਆਂ ਨੂੰ ਖੂਬ, ਬਾਕੀ ਦਲਾਂ ਵਾਲੇ ਲੀਡਰਾਂ ਨੂੰ ਖੂਬ ਘੇਰਿਆ। ਅੱਜ ਬਿਨਾਂ ਨਾਮ ਲਿਆਂ ਬਿਕਰਮ ਮਜੀਠੀਆ, sukhbirbadal ਦਾ ਜ਼ਿਕਰ ਵੀ ਕੀਤਾ ਤੇ ਉਹ ਮੁੱਛਾਂ ਨੂੰ ਤਾਅ ਦੇਣ ਦਾ ਕਹਿੰਦੇ ਐਂ ਕਰਦੇ ਫਿਰਦੇ ਨੇ, ਕੋਈ ਗੱਲ ਨਹੀਂ, ਕਹਿੰਦੇ ਇੱਥੇ ਦੀਆਂ ਅਦਾਲਤਾਂ 'ਚੋਂ ਬਰੀ ਹੋ ਜਾਓਗੇ, ਉੱਪਰ ਵਾਲੀਆਂ ਅਦਾਲਤਾਂ 'ਚੋਂ ਕਿਵੇਂ ਬਰੀ ਹੋਵੋਗੇ। ਐਂ ਬਸ ਕਹਿੰਦੇ ਨੂੰ ਦੋ ਚਾਰ ਚੀਜ਼ਾਂ ਦਿਖਦੀਆਂ, ਸਾਲਾ, ਜੀਜਾ, ਭਤੀਜਾ, ਤੇ ਕਹਿੰਦੇ ਇਹ ਤੋਂ ਅਗਾਂਹ ਤਾਂ ਦਿਖਦਾ ਹੀ ਨਹੀਂ ਕੁਛ। ਫਿਰ ਉਹਨਾਂ ਨੇ ਆਪਣੀਆਂ ਵੀ ਗਿਣਾਈਆਂ ਕਿ ਆਹ ਕੁਛ ਕਰਤਾ ਜੀ, ਪਾਣੀਆਂ ਦਾ ਮਸਲਾ ਹੱਲ ਕਰਤਾ ਜੀ, ਬਿਜਲੀ ਦਿਨੇ ਆਉਂਦੀ ਹੈ ਜੀ, ਹੈ ਨਾ, ਕੱਸੀਆਂ ਨੂੰ ਪਾਣੀ ਪੂਰਾ ਜੀ, ਹੈ ਨਾ, ਤੇ ਮਤਲਬ ਕਿ ਇਸ ਤਰ੍ਹਾਂ ਉਹਨਾਂ ਨੇ ਸਾਰੀ ਗੱਲਾਂ ਬਾਤਾਂ, ਮੁਫਤ ਬਿਜਲੀ ਵਾਲੀ ਯੋਜਨਾ ਵੀ ਗਿਣਾਤੀ, ਦਸ ਲੱਖ ਵਾਲੀ ਸਿਹਤ ਬੀਮਾ ਜ਼ਿਕਰ, ਮਤਲਬ ਸਰਕਾਰੀ ਰੈਲੀ ਸੀ, ਫਿਰ ਸਰਕਾਰੀ ਗੱਲਾਂ ਕਰਨੀਆਂ ਸੀ, ਪਰ ਸਭ ਦੀਆਂ ਨਜ਼ਰਾਂ ਇਸ ਗੱਲ ਤੇ ਸੀ ਕਿ ਵੀ ਮੁੱਖ ਮੰਤਰੀ ਜਾਣਗੇ ਜਾਂ ਨਹੀਂ ਜਾਣਗੇ। ਪਰ ਸਵਾਲ ਅਜੇ ਵੀ ਉੱਥੇ ਹੀ ਖੜ੍ਹਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਜਿਸ ਕਦਰ ਪੰਜਾਬ 'ਚ ਲੜਿਆ ਜਾ ਰਿਹਾ, ਕੀ ਇਹ ਪੀਲੇ ਪੰਜੇ ਦੀ ਲੜਾਈ ਉਹ ਬਣ ਕੇ ਰਹੇਗੀ? ਇੱਕ ਪਾਸੇ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਕਈ ਸਵਾਲ ਖੜ੍ਹੇ ਕਰਦੇ ਨੇ ਜੀ ਕਿ ਮਨੁੱਖੀ ਅਧਿਕਾਰਾਂ ਦਾ ਮਸਲਾ ਜੀ, ਐਂ ਕਿਸ ਦਾ ਘਰ ਢਾਉਣਾ ਜੀ, ਕਹਿੰਦੇ ਵੀ ਇਹ ਮਾਨਵ ਨਹੀਂ ਦਾਨਵ ਨੇ, ਇਹ ਤਾਂ ਦਿਓ ਨੇ। ਵੀ ਘਰ ਤਾਂ ਤੁਸੀਂ ਪਿੰਡਾਂ 'ਚ ਢਾਹ ਕੇ ਆਏ ਹੋ, ਕਿ ਇੱਕ ਪਿੰਡ ਦੇ ਵਿੱਚ ਜਿਹੜਾ ਘਰ ਹੈ, ਠੀਕ ਹੈ, ਉਹ ਜੇ ਨਸ਼ਾ ਵੇਚਦਾ ਹੋਊਗਾ ਤੇ ਕੀ ਉਹਦੇ ਤੇ ਇਹ ਕਾਨੂੰਨੀ ਕਾਰਵਾਈ ਬਣਦੀ ਹੈ? ਇਹ ਸਵਾਲ ਤਾਂ ਇੱਕ ਖੜਾ ਹੈ। ਪਰ ਜੇ ਤੁਸੀਂ ਕਰ ਵੀ ਲਈ ਕਾਰਵਾਈ ਤੇ ਤਾਂ ਇੱਕ ਪਿੰਡ ਦਾ, ਦੋ ਪਿੰਡ ਦਾ, ਚਾਰ ਪਿੰਡਾਂ 'ਚ ਉਹਦੀ ਸਪਲਾਈ ਹੋਣੀ। ਜਿਹੜਾ ਬੰਦਾ ਸ਼ਹਿਰ ਨੂੰ, ਖੇਤਰ ਨੂੰ, ਪੂਰੇ ਮੁਹੱਲੇ ਨੂੰ, ਪੂਰੇ ਜ਼ਿਲ੍ਹੇ ਨੂੰ, ਹੈ ਨਾ, ਪੂਰੇ ਪੰਜਾਬ ਨੂੰ ਸਪਲਾਈ ਕਰਦਾ, ਉਹ ਚੇਨ ਕਿਵੇਂ ਟੁੱਟੂਗੀ? ਉੱਥੇ ਤੱਕ ਕਿਵੇਂ ਅੱਪੜੇ? ਕੋਈ ਬੜਾ ਘਰ, ਕੋਈ ਬੜਾ ਮਹਿਲ, ਕੋਈ ਸ਼ੀਸ਼ ਮਹਿਲ, ਉੱਥੇ ਤੱਕ ਪਹੁੰਚ ਕਿਉਂ ਨਹੀਂ ਹੋਈ? ਆਪਾਂ ਇਸ ਬੁਲਡੋਜ਼ਰ ਕਲਚਰ ਦੇ ਲੱਤਾ ਹੱਕ 'ਚ ਨਹੀਂ ਗਏ ਕਿ ਸਰਕਾਰ ਦੋਸ਼ੀਆਂ ਨੂੰ ਫੜੇ, ਅੰਦਰ ਕਰੇ, ਕਾਨੂੰਨੀ ਤੌਰ ਦੇ ਉੱਤੇ ਸਾਬਤ ਕਰੇ ਤਾਂ ਉਹਨਾਂ ਨੂੰ ਸਜ਼ਾਵਾਂ ਦਿਵਾਵੇ। ਪਰ ਸਵਾਲ ਇਹ ਹੈ ਕਿ ਜਿਹੋ ਜਿਹੇ ਘਰ ਢਾਏ ਨੇ, ਉਹੋ ਜਿਹੀ ਚਰਚਾਵਾਂ ਤਾਂ ਇਹ ਵੀ ਨੇ, ਕਈਆਂ ਦੇ ਬਣਾਉਣੇ ਵੀ ਸ਼ੁਰੂ ਕਰਤੇ ਤੁਹਾਡੀਆਂ ਪਾਰਟੀ ਵਾਲਿਆਂ ਨੇ, ਇਹ ਵੀ ਚਰਚਾਵਾਂ ਨੇ। ਹੁਣ ਵੋਟਾਂ ਨੇੜੇ ਆ ਰਹੀਆਂ ਤਾਂ ਉਹਨਾਂ ਨੂੰ ਵੀ ਸੈੱਟ ਕੀਤਾ ਜਾ ਰਿਹਾ। ਚਲੋ, ਯੁੱਧ ਨਸ਼ਿਆਂ ਵਿਰੁੱਧ ਵਾਲੀ ਰੈਲੀ ਹੋ ਗਈ, ਪਰ ਪਿੱਛੇ ਕਈ ਸਵਾਲ ਛੱਡ ਗਈ। ਪਹਿਲਾ ਸਵਾਲ ਕਿ ਕੀ ਮੁੱਖ ਮੰਤਰੀ ਸਾਹਿਬ ਦੀ ਸਿਹਤ ਠੀਕ ਨਹੀਂ ਰਹਿੰਦੀ? ਦੂਸਰਾ ਸਵਾਲ, ਕੀ ਇਹ ਮੁੜ-ਮੁੜ ਕੇ ਰਾਜਨੀਤਿਕ ਤੌਰ ਤੇ ਬਿਮਾਰ ਹੋ ਜਾਂਦੇ ਨੇ? ਤੀਸਰਾ ਸਵਾਲ ਕਿ ਕੀ ਇਹਨਾਂ ਦੀ ਹਾਈ ਕਮਾਂਡ ਮੁੱਖ ਮੰਤਰੀ ਬਦਲਣ ਬਾਰੇ ਸੋਚ ਰਹੀ ਹੈ? ਚੌਥਾ ਸਵਾਲ, ਕੀ ਦੋ ਉਪ ਮੁੱਖ ਮੰਤਰੀ ਲਾਏ ਜਾ ਰਹੇ ਨੇ ਔਰ ਉਹ ਦੋਵਾਂ ਉਪ ਮੁੱਖ ਮੰਤਰੀਆਂ ਨੂੰ ਲਾਉਣ ਦੇ ਨਾਵਾਂ ਦੇ ਉੱਤੇ kejriwal ਤੇ bhagwantmann 'ਚ ਤਣਾਅ ਪੈਦਾ ਹੋ ਗਿਆ? ਦੇਖੋ, ਜੱਗ ਜ਼ਾਹਰ ਚਰਚਾਵਾਂ ਨੇ ਕਿ ਵੀ aamadmiparty Sanjeev ਅਰੋੜੇ ਨੂੰ ਅੱਗੇ ਵਧਾ ਰਹੀ ਆ। aamadmiparty Sanjeev Arora ਨੂੰ ਜਿਵੇਂ ਵਿਭਾਗ ਦਿੱਤੇ, ਜਿਵੇਂ ਚੋਣ ਲੜਾਈ, ਜਿਵੇਂ ਮੰਤਰੀ ਬਣਾਇਆ, ਕਿ ਉਹ ਤੋਂ ਇੰਨੀ ਬਾਗੋ ਬਾਗ ਆ। ਤੇ ਕੀ bhagwantmann ਨੂੰ ਇਹ ਫਿਕਰ ਹੈ ਕਿ ਆਉਂਦੀਆਂ ਅਗਲੀਆਂ ਵਿਧਾਨ ਸਭਾ ਚੋਣਾਂ 'ਚੋਂ ਚਿਹਰਾ ਨਾ ਬਣ ਜਾਵੇ? ਪਰ ਕਹਿੰਦੇ ਕਿ ਉਹਨਾਂ ਨੂੰ ਇਹ ਵੀ ਹੈ ਕਿ ਮੇਰੇ ਵਰਗਾ ਬੁਲਾਰਾ ਤਾਂ ਹੈ ਨਹੀਂ ਇਹਨਾਂ ਕੋਲ ਜਿਹੜਾ ਲੋਕਾਂ ਨੂੰ ਇਕੱਠਿਆਂ ਕਰਕੇ, ਕਿਤੇ ਇਹ ਨਾ ਹੋਵੇ ਕਿ ਚੋਣਾਂ 'ਚ ਵਰਤ ਮੈਨੂੰ ਲੈਣ ਤੇ ਬਾਅਦ 'ਚੋਂ ਇਹਨੂੰ ਮੁੱਖ ਮੰਤਰੀ ਨਾ ਬਣਾਉਣ, ਇਹ ਡਰ ਵੀ ਅੰਦਰ ਖੜਾ। ਦੂਸਰੇ ਪਾਸੇ bjp ਜੇ ਦਲਿਤ ਪੱਤਾ ਖੇਡਣ ਨੂੰ ਫਿਰਦੀ ਹੈ ਤਾਂ ਉਹ ਤੋਂ ਪਹਿਲਾਂ ਹੀ, ਜਦੋਂ ਕਿ ਵਾਅਦੇ ਦਾਅਵੇ ਪੰਜਾਬ 'ਚ ਪਿਛਲੀ ਵਾਰ ਸਾਰੀਆਂ ਪਾਰਟੀਆਂ ਨੇ ਕੀਤੇ ਸੀ, ਪਰ ਅਜੇ ਤੱਕ ਜਿਹੜੀ ਪਾਰਟੀ ਸੱਤਾ 'ਚ ਆਈ ਇਹਨੇ ਵੀ ਕੀਤਾ ਸੀ, ਪੂਰਾ ਇਹਨੇ ਵੀ ਨਹੀਂ ਕੀਤਾ ਉਪ ਮੁੱਖ ਮੰਤਰੀ ਬਣਾਉਣ ਦਾ। ਉਹ ਵਾਅਦਾ ਹੁਣ ਪੂਰਾ ਕਰਨ ਜਾ ਰਹੇ ਨੇ, ਪਰ ਉਹਦੇ ਲਈ ਹਰਪਾਲ ਚੀਮੇ ਦਾ ਨਾਮ ਆ ਰਿਹਾ ਤਾਂ ਉਹਦੇ ਤੇ ਕਹਿੰਦੇ ਮੁੱਖ ਮੰਤਰੀ ਸਹਿਮਤ ਨਹੀਂ। ਇਹ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਤੇ ਉਹ ਕਿਸੇ ਮਹਿਲਾ ਨੂੰ ਐਸਸੀ ਭਾਈਚਾਰੇ ਦੇ ਵਿੱਚੋਂ ਉਹਨੂੰ ਲਾਉਣਾ ਚਾਹੁੰਦੇ ਨੇ ਉਪ ਮੁੱਖ ਮੰਤਰੀ। ਕੀ ਉਹਨਾਂ ਨੂੰ ਇਹ ਲੱਗਦਾ ਕਿ ਮੈਂ ਉਹ ਚਿਹਰੇ ਲਾਵਾਂ ਜਿਹੜੇ ਮੇਰੇ ਤੇ ਹਾਵੀ ਨਾ ਹੋਣ?
ਜਾਂ ਇਹਨਾਂ ਨੂੰ ਇਹ ਲੱਗਦਾ ਕਿ ਅੱਜ ਤਾਂ ਉਪ ਮੁੱਖ ਮੰਤਰੀ ਬਣਾਉਣਗੇ, ਅਗਲੀ ਵਾਰ ਇਹਨਾਂ ਚੋਂ ਕੋਈ ਮੁੱਖ ਮੰਤਰੀ ਨਾ ਬਣ ਜਾਵੇ ਤੇ ਮੇਰੀ ਫੱਟੀ ਪੋਚੀ ਜਾਵੇ। ਚਲੋ, ਇਹ ਸਵਾਲ ਤਾਂ ਇੱਕ ਪਾਸੇ ਆ, ਇਹ ਸਾਰੇ ਸਮੇਂ ਦੇ ਸਾਹਮਣੇ ਜਵਾਬ ਮਿਲ ਜਾਣਗੇ ਕਿ ਰੰਗਲਾ ਪੰਜਾਬ ਬਣ ਵੀ ਰਿਹਾ ਕਿ ਨਹੀਂ, ਕਿ ਜਾਂ ਸੱਚਮੁੱਚ ਜਿਹੜਾ ਸਵਾਲ ਆਉਂਦਾ ਕਿ ਕੰਗਲਾ ਪੰਜਾਬ ਬਣ ਰਿਹਾ ਹੈ, ਇੰਨਾ ਪੰਜਾਬ ਦੇ ਵਿੱਚ ਜੋ ਸਥਿਤੀ ਹੈ। ਪਰ ਇਹਨਾਂ ਹੀ ਰੈਲੀਆਂ ਦੇ ਨਾਮ ਦੇ ਉੱਤੇ ਦਿੱਲੀ ਵਾਲਿਆਂ ਨੂੰ ਹੋ ਰਹੀ ਕਮਾਈ, ਇਸ ਵਾਰ ਫਿਰ ਟੈਂਟ ਤੋਂ ਲੈ ਕੇ ਸਾਊਂਡ ਤੱਕ ਦਿੱਲੀ ਤੋਂ ਆਈ। ਇੱਕ ਹਫ਼ਤਾ ਪਹਿਲਾਂ ਟੈਂਟ ਦਾ ਸਮਾਨ ਉਤਰਨਾ, ਲਾਉਣਾ, ਫਿੱਟ ਕਰਨਾ ਚੱਲ ਰਿਹਾ ਤੇ ਕਹਿੰਦੇ ਹਟਾਉਣ ਦੇ ਲਈ ਵੀ ਚਾਰ ਤੋਂ ਪੰਜ ਦਿਨ ਲੱਗਣੇ ਆ, ਮਤਲਬ ਦੋ ਹਫ਼ਤਿਆਂ ਦਾ ਕੰਮ, ਪੂਰੀ ਲੇਬਰ, ਪੂਰਾ ਟਰੱਕ, ਪੂਰੀਆਂ ਮਤਲਬ ਸਮਾਨ ਸਾਰਾ ਕੁਝ ਦਿੱਲੀ ਤੋਂ, ਸਾਊਂਡ ਵੀ ਇਸੇ ਤਰ੍ਹਾਂ। ਸੋ ਸਾਰਾ ਪੰਜਾਬ ਦਾ ਪੈਸਾ ਕਿੱਥੇ ਜਾ ਰਿਹਾ? ਸਰਕਾਰੀ ਪੈਸਾ, ਲੋਕਾਂ ਦੇ ਟੈਕਸ ਦਾ ਪੈਸਾ, ਲੋਕ ਜਾਣਨਾ ਚਾਹੁੰਦੇ ਨੇ। ਤੇ ਉਧਰ ਤਾਂ ਪੈਸੇ ਦੇ ਕੇ ਦਿੱਲੀ ਤੋਂ ਮੰਗਾਇਆ ਜਾ ਰਿਹਾ ਤੇ ਪੰਜਾਬ ਦਾ ਪੈਸਾ, ਖਾਸ ਕਰਕੇ ਪੰਜਾਬ ਦੇ ਲੋਕਾਂ ਦੇ ਮਾਮਲੇ ਦੇ ਵਿੱਚ ਲੋਕਾਂ ਨੂੰ ਸੜਕਾਂ ਤੇ ਖੁੱਲ੍ਹੇਆਮ ਰੁਲਣ ਲਈ ਛੱਡ ਦਿੱਤਾ ਜਾ ਰਿਹਾ, ਜਨਤਕ ਤੌਰ ਤੇ ਦਿਖ ਰਿਹਾ, ਕਿਉਂਕਿ ਸਰਕਾਰੀ ਬੱਸਾਂ ਸਾਰੀਆਂ ਤੁਸੀਂ ਮੋਗੇ ਨੂੰ ਲਾਈਆਂ। ਬੱਸਾਂ ਕੀ ਲਾਈਆਂ ਭਰਾਵਾ, ਪੰਜਾਬ ਨੂੰ ਘਾਟੇ 'ਚ ਪਾਇਆ। ਨਵੀਂ ਬੱਸ ਪਾਈ ਕੋਈ ਨਹੀਂ, ਕਹਿੰਦੇ ਹੁਕਮ ਚਾੜ੍ਹ ਦਿੰਦੇ ਨੇ ਕਿ ਬੱਸਾਂ ਨਵੀਆਂ ਭੇਜ ਦਿਓ, ਉਹ ਤੋਂ ਬਿਨਾਂ ਤਾਂ ਰੈਲੀ ਨਹੀਂ ਪੂਰੀ ਹੋਣੀ। ਹਾਲਤ ਇਹ ਬਣਦੀ ਜਾ ਰਹੀ ਹੈ ਕਿ ਬੱਸਾਂ ਕਹਿੰਦੇ ਧੱਕਾ ਲਾ ਕੇ ਸਟਾਰਟ ਕਰਨੀਆਂ ਪੈਂਦੀਆਂ। ਬਹੁਤ ਵੱਡਾ ਖੇਲ ਹੈ। ਸੱਤਰ ਪਰਸੈਂਟ ਬੱਸਾਂ ਅੱਜ ਸੜਕ ਤੇ ਨਹੀਂ ਸੀ। ਉਹ ਇੱਕ ਸੁਖਪਾਲ ਖਹਿਰਾ ਨੇ ਵੀ ਇੱਕ ਆਡੀਓ ਵਾਇਰਲ ਕੀਤੀ ਆ, ਉਹ ਕਹਿੰਦੇ ਵੀ ਆ ਬੀਬੀ ਅਨਮੋਲ ਗਗਨ ਮਾਨ ਦੀ ਹੈ ਜੀ ਇਹ ਤਾਂ, ਨਹੀਂ ਉਹ ਸੋਨੀਆ ਮਾਨ ਦੀ, ਮਾਫ ਕਰਨਾ, ਕਿ ਤਾਂ ਸੋਨੀਆ ਮਾਨ ਦੀ ਹੈ ਜੋ ਡਿਊਟੀ ਲਾ ਰਹੀ ਹੈ ਸਰਪੰਚਾਂ ਦੀ ਜੀ, ਇਹ ਦੇਖੋ ਇੰਨੀਆਂ ਬੱਸਾਂ। ਮਤਲਬ ਪਹਿਲਾਂ ਵੀ ਇੱਕ ਵਾਰ ਮਾਮਲਾ ਆਇਆ ਸੀ ਕਿ ਮਾਸਟਰਾਂ ਨੂੰ ਕਹਿਤਾ ਕਿ ਬੱਸਾਂ 'ਚ ਤੁਸੀਂ ਚੜਾਓ, ਹੁਣ ਕੰਡਕਟਰ, ਡਰਾਈਵਰ, ਸਟਾਫ, ਸਰਪੰਚ, ਪੰਚ, ਅਧਿਕਾਰੀ। aamadmiparty ਸੋਚ ਕੇ ਦੇਖੇ ਕਿ ਜਦੋਂ ਤੁਸੀਂ ਸਰਕਾਰ 'ਚ ਨਹੀਂ ਆਏ ਸੀ ਤਾਂ ਤੁਸੀਂ ਕਹਿੰਦੇ ਸੀ ਕਿ ਬਈ ਰੋਟੀ ਘਰੋਂ ਲੈ ਕੇ ਆਇਓ, ਤੇ ਲੋਕ ਆਪ ਮੁਹਾਰੇ ਆਪਣੀਆਂ ਗੱਡੀਆਂ, ਆਪਣੀਆਂ ਕਾਰਾਂ, ਸਰਕਾਰੀ ਬੱਸਾਂ 'ਚ ਚੜ੍ਹ ਹੈਂ, ਜੇ ਉਸੇ ਥਾਂ ਤੇ ਕਿਸੇ ਹੋਰ ਦੀ ਰੈਲੀ ਆਉਣੀ ਆ ਗੱਡੀਆਂ 'ਚ ਆ, ਥੋੜ੍ਹਾ ਪੰਡਾਲ ਭਰਦੇ ਸੀ ਤੇ ਤੁਹਾਡੇ ਕੋਲ ਪਾਣੀ ਦਾ ਵੀ, ਰੋਟੀ ਦਾ ਵੀ ਪ੍ਰਬੰਧ ਨਹੀਂ ਹੁੰਦਾ ਸੀ, ਲੋਕ ਆਪ ਮੁਹਾਰੇ ਕਰਦੇ ਸੀ। ਕਿਉਂ ਆਉਂਦੇ ਸੀ? ਕਿਉਂਕਿ ਉਹ ਸਿਆਸਤ ਤੋਂ ਅੱਕੇ ਸੀ। ਤੇ ਸੋਚ ਕੇ ਦੇਖੋ ਕਿ ਜੇ ਅੱਜ ਤੁਹਾਨੂੰ ਸਰਕਾਰੀ ਵਿਭਾਗ ਦਾ, ਪੁਲਿਸ ਦਾ, ਡੀ ਸੀ ਦਾ, ਐਸ ਐਸ ਪੀ ਦਾ, ਸਰਪੰਚਾਂ ਦਾ, ਪੰਚਾਇਤ ਵਿਭਾਗ ਦਾ, ਰੋਡਵੇਜ ਦਾ, ਸਾਰੇ ਜੰਤਰ ਤੰਤਰ ਸਰਕਾਰੀਆਂ ਦਾ ਮਸ਼ੀਨਰੀ ਦੀ ਵਰਤੋਂ ਕਰਕੇ ਰੈਲੀਆਂ ਕਰਾਉਣੀਆਂ ਪੈਂਦੀਆਂ, ਲੋਕ ਆਪ ਮੁਹਾਰੇ ਕਿਉਂ ਨਹੀਂ ਆਉਂਦੇ? ਇਹਦਾ ਮਤਲਬ ਚਾਰ ਸਾਲ 'ਚ ਤੁਸੀਂ ਵੀ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ, ਇਹ ਸਵਾਲ ਖੜ੍ਹਾ। ਤੇ ਫਿਰ ਜਿਹੜਾ ਪੈਸਾ ਜਾਣਾ ਖਜ਼ਾਨੇ ਚੋਂ ਉਹ ਦਿੱਲੀ ਨੂੰ ਜਾਊਗਾ ਤੇ ਜਿਹੜੀ ਬਰਬਾਦੀ ਹੋਊਗੀ ਉਹ ਸਾਡੀ ਟਰਾਂਸਪੋਰਟ ਦੀ ਹੋਊਗੀ।
ਤੇ ਅੱਜ ਸੜਕਾਂ ਦੇ ਉੱਤੇ ਕਮਾਈ ਕਿਹਨੇ ਕੀਤੀ? ਪ੍ਰਾਈਵੇਟ ਬੱਸਾਂ ਵਾਲਿਆਂ ਨੇ। ਕਿਹਨੇ ਕਮਾਈ ਕੀਤੀ? ਪ੍ਰਾਈਵੇਟ ਟੈਕਸੀਆਂ ਵਾਲਿਆਂ ਨੇ। ਲੁੱਟ ਹੁੰਦੀ ਹੈ ਲੋਕਾਂ ਦੀ, ਕਮਾਈ ਨਹੀਂ ਹੁੰਦੀ। ਉਹ ਜੋ ਕਮਾਈ ਵੀ ਕਰਦੇ ਹੋਣਗੇ ਠੀਕ ਹੈ, ਜਿੰਨਾ ਭੜਾ ਭਾੜਾ ਸਰਕਾਰੀ ਬੱਸ ਲੱਗਦਾ ਉਹਨਾਂ ਦੇ ਤੇ ਚੱਲ ਭਾਈ ਕਾਰ 'ਚ ਚੱਲੀਆਂ, ਏਸੀ ਕਾਰ ਚੱਲੀਆਂ, ਦਸ ਰੁਪਏ ਵੱਧ ਦੇ ਦੇ। ਨਾ ਨਾ ਨਾ, ਚਾਰ ਚਾਰ ਗੁਣਾ, ਪੰਜ ਪੰਜ ਗੁਣਾ, ਦਸ ਦਸ ਗੁਣਾ ਕਿਰਾਇਆ ਵਧਾ ਕੇ ਲੋਕਾਂ ਦੀ ਲੁੱਟ ਕੀਤੀ ਜਾਂਦੀ ਹੈ। ਕੌਣ ਜ਼ਿੰਮੇਵਾਰ ਉਹਦੇ ਲਈ? ਸੋ ਕੱਲੀ ਭਾਸ਼ਣ ਕਲਾ ਨਾਲ ਪੰਜਾਬ ਦਾ ਢਿੱਡ ਨਹੀਂ ਭਰਨਾ। ਕੱਲੀ ਆ ਖਿੱਚੋਤਾਣ ਵਾਲੀ ਰਾਜਨੀਤੀ ਤੋਂ ਬਾਅਦ ਮੰਚ ਤੇ ਸਾਹਮਣੇ ਆ ਕੇ ਹੱਥ ਖੜੇ ਕਰਕੇ ਇਨਕਲਾਬ ਕਹਿਣ ਨਾਲ ਪੰਜਾਬ 'ਚ ਇਨਕਲਾਬ ਨਹੀਂ ਆਉਣਾ। ਸੋ ਸਰਕਾਰ ਨੂੰ ਸੋਚਣ ਦੀ ਲੋੜ ਹੈ ਕਿ ਨਾ ਨਸ਼ਿਆਂ ਦੇ ਮਾਮਲੇ ਦੇ ਉੱਤੇ ਕੋਈ ਨੀਤੀ ਬਣੀ ਹੈ, ਬੜੀ ਸਰਚ ਕੀਤੀ ਹੈ ਕਹਿੰਦੇ, ਬੜੀ ਸਟੱਡੀ ਕਰਾਈ ਹੈ, ਸਭ ਨੂੰ ਦਿਖ ਰਹੀ ਹੈ ਕਿਹੜੀ ਸਰਚ ਕਿਹੜੀ ਸਟੱਡੀ, ਤੇ ਨਾ ਹੀ ਪੰਜਾਬ ਦੇ ਵਿਭਾਗੀ ਤੌਰ ਤੇ ਜੋ ਮਸਲਾ ਹੈ ਉਹ। ਤੇ ਇਸ ਲਈ ਯੁੱਧ ਨਸ਼ਿਆਂ ਵਿਰੁੱਧ ਦੂਜਾ ਗੇੜ ਘਾਟੇ 'ਚ ਪੰਜਾਬ ਦੀ ਰੋਡਵੇਜ, ਮੁਨਾਫੇ 'ਚ ਦਿੱਲੀ ਦੀਆਂ ਕੰਮ। ਮਾਈਨਿੰਗ ਹਮੇਸ਼ਾ ਹੀ ਪੰਜਾਬ ਦੇ ਲਈ ਇੱਕ ਵੱਡਾ ਸਿਆਸੀ ਮਸਲਾ ਰਿਹਾ ਹੈ। ਮਾਈਨਿੰਗ ਨੂੰ ਲੈ ਕੇ ਸਰਹੱਦ ਦੇ ਉੱਤੇ ਵੀ ਖਤਰੇ ਵਾਲਾ ਪਹਿਲੂ ਉੱਭਰਦਾ ਰਿਹਾ ਹੈ। ਮਾਈਨਿੰਗ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਵੀ ਇਹਦੇ ਉੱਤੇ ਬਹੁਤ ਖਿੱਚੋਤਾਣ ਹੋਈ ਹੈ। ਪਰ ਲੰਘਿਆ ਪਿਛਲਾ ਬਰਸਾਤੀ ਮੌਸਮ, ਮਾਨਸੂਨ ਦੇ ਦਰਮਿਆਨ ਜਿਸ ਤਰ੍ਹਾਂ ਡੈਮਾਂ ਦੇ ਵਿੱਚੋਂ ਪਾਣੀ ਡੁੱਲ ਡੁੱਲ ਬਾਹਰ ਨੂੰ ਆਇਆ, ਜਿਸ ਤਰ੍ਹਾਂ ਖੇਤ ਖਲਿਆਣ ਪਿੰਡਾਂ ਨੂੰ ਉਸਨੇ ਆਪਣੇ ਚੁਗਿਰਦੇ ਦੇ ਵਿੱਚ ਘੇਰ ਲਿਆ, ਉਸਨੇ ਆਪਣਾ ਦਾਇਰਾ ਇੰਨਾ ਵਿਸ਼ਾਲ ਕਰ ਲਿਆ ਕਿ ਸਾਰੇ ਪਾਸੇ ਪਾਣੀਓ ਪਾਣੀ ਜਲਥਲ ਹੋ ਗਿਆ, ਤੇ ਨਤੀਜਾ ਪੰਜਾਬ ਨੇ ਹੜ੍ਹ ਦੀ ਮਾਰ ਹੀ ਨਹੀਂ ਝੱਲੀ, ਬਲਕਿ ਫਸਲੀ ਤੇ ਮਾਲੀ ਨੁਕਸਾਨ ਬਹੁਤ ਵੱਡਾ ਕਰਾਇਆ। ਉਸ ਸਮੇਂ ਪਹਿਲੂ ਇੱਕ ਵਾਰ ਫਿਰ ਉੱਭਰਿਆ ਕਿ ਕੀ ਹੜ੍ਹ ਕੁਦਰਤੀ ਨੇ, ਕੀ ਹੜ੍ਹਾਂ ਦਾ ਕਾਰਨ ਮਨੁੱਖੀ ਸ਼ਰਾਰਤ ਜਾਂ ਮਨੁੱਖੀ ਨਲਾਇਕੀ ਹੈ, ਤੇ ਉਹਨਾਂ ਨਲਾਇਕੀਆਂ ਦੇ ਵਿੱਚੋਂ ਜਿੱਥੇ ਡੈਮਾਂ ਦੇ ਕੰਟਰੋਲ ਦਾ ਮਸਲਾ ਹੈ, ਉੱਥੇ ਮਾਈਨਿੰਗ ਵੀ ਇੱਕ ਮਸਲਾ ਹੈ। ਇਹ ਵੱਖਰੀ ਗੱਲ ਹੈ ਕਿ ਕੇਂਦਰ ਤੇ ਪੰਜਾਬ ਸਰਕਾਰ ਆਪਸ ਦੇ ਵਿੱਚ ਹੋਰ ਪਹਿਲੂਆਂ ਤੇ ਉਲਝੀ ਰਹੀ, ਪਰ ਇਸ ਮਸਲੇ ਤੇ ਕਿਸੇ ਨੇ ਉਂਗਲ ਨਹੀਂ ਧਰੀ। ਨਾ ਤਾਂ ਕੋਈ ਇਸ ਤਰ੍ਹਾਂ ਦੀ ਜਾਂਚ ਬਿਠਾਈ ਗਈ ਕਿ ਅਸੀਂ ਇਹ ਜਾਂਚ ਇਹ ਕਰ ਲਈਏ ਕਿ ਕਾਰਨ ਕੀ ਕੀ ਨੇ ਹੜ੍ਹ ਦੇ, ਨਾ ਹੀ ਇਸ ਤਰੀਕੇ ਨਾਲ ਕਿਸੇ ਨੇ ਅੱਗੇ ਵਧਣ ਦੀ ਪਹਿਲ ਕਦਮੀ ਕੀਤੀ ਕਿ ਇਹਦੇ ਵਿੱਚ ਮਾਈਨਿੰਗ ਵਾਲਾ ਮਸਲਾ ਕਿੰਨਾ ਕੁ ਵੱਡਾ। ਪਰ ਅੱਜ ਜਿਸ ਸਥਿਤੀ 'ਚ ਆਪਾਂ ਰੱਖ ਕੇ ਗੱਲ ਕਰ ਰਹੇ ਹਾਂ, ਉਹ ਮਾਮਲਾ ਕਿ ਪੰਜਾਬ ਦੇ ਵਿੱਚ ਮਾਈਨਿੰਗ ਉੱਤੇ ਰੋਕ ਲੱਗ ਗਈ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਪੰਜਾਬ ਦੇ ਵਿੱਚ ਇਸ ਮੌਕੇ ਮਾਈਨਿੰਗ ਤੇ ਪੂਰੀ ਤਰ੍ਹਾਂ ਰੋਕ ਲੱਗ ਗਈ ਹੈ। ਔਰ ਇਹ ਰੋਕ ਲਾਈ ਹੈ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵੱਲੋਂ ਰੋਕ ਲਾਉਣ ਦਾ ਕਾਰਨ ਬਣਿਆ ਜੀ ਗਾਲੜੀ ਪਿੰਡ ਦੀ ਪੰਚਾਇਤ।
ਬਕਾਇਦਾ ਤੌਰ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਪਿੰਡ ਦੀ ਪੰਚਾਇਤ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੱਕ ਪਹੁੰਚ ਕੀਤੀ ਕਿ ਜਨਾਬ, ਇਹ ਤਾਂ ਸਾਨੂੰ ਬਰਬਾਦ ਕਰਕੇ ਰੱਖ ਦੇਣਗੇ, ਸਾਡਾ ਪਿੰਡ ਨਿਮਾਣ ਵੱਲ ਹੈ ਤੇ ਜਿਵੇਂ ਇਹਨਾਂ ਨੇ ਮਾਈਨਿੰਗ ਕੀਤੀ ਹੈ ਤੇ ਮਾੜਾ ਜਿਹਾ ਮੀਂਹ ਆਉਂਦਾ ਹੈ, ਪਾਣੀ ਭਰ ਜਾਂਦਾ ਤੇ ਤਾਂ ਬਰਬਾਦ ਹੋ ਜਾਵਾਂਗੇ। ਇਸੇ ਤਰ੍ਹਾਂ ਭਾਰਤੀ ਫੌਜ ਵੱਲੋਂ ਸਰਹੱਦ ਤੇ ਤੈਨਾਤ ਸੁਰੱਖਿਆ ਦਸਤਿਆਂ ਦੇ ਮੁਖੀਆਂ ਵੱਲੋਂ ਬਕਾਇਦਾ ਤੌਰ ਤੇ ਅਦਾਲਤ ਦੇ ਵਿੱਚ ਇਹ ਮਾਮਲਾ ਧਿਆਨ 'ਚ ਲਿਆਂਦਾ ਗਿਆ ਸੀਗਾ ਵੀ ਕਿ ਜਿਸ ਤਰ੍ਹਾਂ ਇਹਨਾਂ ਨੇ ਸਰਹੱਦੀ ਖੇਤਰ ਦੇ ਵਿੱਚ ਹੈਂ ਸਾਰਾ ਕੁਝ ਪੁੱਟਿਆ, ਕੱਲ੍ਹ ਨੂੰ ਟੈਂਕ ਲਗਾਉਣੇ ਪੈਣ ਤਾਂ ਟੈਂਕ ਵੀ ਨਹੀਂ ਲੰਘਣੇ ਕਿ ਜਿੰਨੇ ਇਹਨਾਂ ਨੇ ਪੁੱਟ ਲਿਆ, ਤੇ ਪੁਲਾਂ ਦੇ ਹੇਠੋਂ ਜਿਵੇਂ ਰੇਤਾ ਕੱਢ ਕੇ ਲੈ ਗਏ ਕਿ ਰੋਡੇ ਭੋਡੇ ਖੜੇ ਨੇ ਉਹਨਾਂ ਦੇ ਪਿੱਲਰ ਪੁਲਾਂ ਦੇ, ਸੋ ਇਸ ਲਈ ਖਤਰਾ। ਉੱਥੇ ਵੀ ਇਹ ਮਾਮਲਾ ਆਇਆ ਸੀ। ਤੇ ਹੁਣ ਇੱਕ ਪਿੰਡ ਦੀ ਪੰਚਾਇਤ ਜਦੋਂ ਇਸ ਤਰ੍ਹਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲ ਪਹੁੰਚਦੀ ਹੈ ਤੇ ਉਸ ਦੀ ਸ਼ਿਕਾਇਤ ਨੂੰ ਆਧਾਰ ਬਣਾ ਕੇ ਉਹਨਾਂ ਵੱਲੋਂ, ਐਨਜੀਟੀ ਵੱਲੋਂ ਰੋਕ ਲਾ ਦਿੱਤੀ ਜਾਂਦੀ ਹੈ ਪੰਜਾਬ ਦੇ ਵਿੱਚ ਮਾਈਨਿੰਗ ਦੇ ਉੱਤੇ। ਇਸ ਮੌਕੇ ਸਰਕਾਰੀ ਤੌਰ ਦੇ ਉੱਤੇ ਕਰੀਬ ਪਚਾਸੀ ਜਾਂ ਛਿਆਸੀ ਸਾਈਟ ਨੇ ਜਿੱਥੋਂ ਕਹਿੰਦੇ ਕਿ ਮਨਜ਼ੂਰਸ਼ੁਦਾ ਮਾਈਨਿੰਗ ਚੱਲਦੀ ਹੈ, ਪਰ ਸਭ ਨੂੰ ਪਤਾ ਹੈ ਕਿ ਮਨਜ਼ੂਰਸ਼ੁਦਾ ਤੇ ਗੈਰ ਮਨਜ਼ੂਰਸ਼ੁਦਾ ਦੇ ਵਿੱਚ ਫਰਕ ਕੀ ਹੈ, ਕਿਵੇਂ ਟਿੱਪਰ ਭਰ ਭਰ ਫਿਰ ਹੈ ਰਾਤ ਨੂੰ ਨਿਕਲਣੇ ਸ਼ੁਰੂ ਹੁੰਦੇ ਨੇ ਤੇ ਸਾਰੀ ਸੜਕ ਤੋਂ ਚੋਂਦੇ ਜਾ ਰਹੇ ਹੁੰਦੇ ਨੇ, ਤੇ ਸਭ ਨੂੰ ਪਤਾ ਹੈ ਕਿ ਇਹਦੇ ਪਿੱਛੇ ਵਰਤਾਰਾ ਕੀ ਹੈ। ਇਹ ਅਸਲ 'ਚ ਇਹ ਵੀ ਪਹਿਲੂ ਹੈ ਕਿ ਜਿੱਥੇ ਮਨਜ਼ੂਰੀ ਮਿਲਦੀ ਹੈ, ਮਨਜ਼ੂਰੀ ਕਿਸੇ ਖਾਸ ਥਾਂ ਦੀ ਮਿਲ ਗਈ, ਉਹ ਕਿੰਨਾ ਦਾਇਰਾ ਉਹਦਾ, ਕਿੰਨੀ ਡੂੰਘਾਈ 'ਚ ਜਾਣਾ, ਇਹ ਸਾਰਾ ਕੁਝ ਕਾਗਜ਼ੀ ਪੱਤਰੀ ਪਿਆ ਰਹਿ ਜਾਂਦਾ। ਜਿਹੜੀ ਥਾਂ ਦੀ ਮਨਜ਼ੂਰੀ ਮਿਲੀ ਆ ਉੱਥੋਂ ਥੋੜਾ ਪੱਟਣਾ, ਆਲੇ ਦੁਆਲੇ ਉਹ ਪਹਿਲਾਂ ਹੀ ਵੱਧ ਢੋ ਲਓ, ਪੱਟ ਲਓ, ਹੈਂ, ਜਾਂ ਮਤਲਬ ਕਿ ਜਿੰਨਾ ਪੁੱਟਣ ਦੀ ਮਨਜ਼ੂਰੀ ਮਿਲੀ ਉਹਦੇ ਨਾਲੋਂ ਕਈ ਗੁਣਾ ਵੱਧ ਪੁੱਟ ਲਓ, ਤੇ ਸਾਬਤ ਕਿਹਨੂੰ ਕਰਨਾ ਜਨਾਬ? ਕਿਉਂਕਿ ਪ੍ਰਸ਼ਾਸਨ, ਸਿਆਸਤਦਾਨ, ਮੌਜੂਦਾ, ਸਾਬਕਾ, ਸਭ ਐਸੀ ਚੇਨ ਹੈ ਕਿ ਪੁੱਛੋ ਨਾ, ਬਸ ਕੜੀ ਦੀ ਕੁੰਡੀ ਬਦਲਦੀ ਹੈ ਕਿ ਕਿੱਥੇ ਪੈਣੀ ਹੈ। ਪਹਿਲਾਂ ਸਾਬਕਾ ਨਾਲ ਪਈ ਸੀ, ਹੁਣ ਮੌਜੂਦਾ ਨਾਲ ਪੈ ਗਈ, ਜੋ ਉਸ ਸਮੇਂ ਉਹ ਮੌਜੂਦਾ ਸੀ, ਇਸ ਸਮੇਂ ਹੋਰ ਕੋਈ ਮੌਜੂਦਾ। ਸੋ ਇਸ ਲਈ ਹੈ ਸਾਰੀ ਉਹ ਇੱਕੋ ਚੇਨ ਹੈ, ਬਸ ਉਹ ਕੁੰਡੀ ਜਿੱਥੇ ਫਸਣੀ ਹੈ ਉੱਥੇ ਕੁੰਡੀ ਫਸ ਜਾਂਦੀ ਹੈ ਕਿ ਹੁਣ ਕਿਹਦੇ ਨਾਲ ਫਸਣੀ। ਸੋ ਇਸ ਲਈ ਇਹ ਸਾਰਾ ਰਲਗੱਡ ਜਿਹੜਾ ਮਾਮਲਾ ਸੀ ਉਹਦੇ ਵਿੱਚ ਫਿਲਹਾਲ ਰੋਕ ਲੱਗੀ ਹੈ, ਕਿਉਂਕਿ ਇਹਦੇ ਨਾਲ ਦੋ ਪਹਿਲੂ ਅਜੇ ਸਾਡੇ ਮੂਹਰੇ ਖੜੇ ਨੇ। ਇੱਕ ਪਹਿਲੂ ਖੜਾ ਕਿ ਵੀ ਜੇ ਪੂਰਨ ਰੋਕ ਲੱਗਦੀ ਹੈ ਤਾਂ ਫਿਰ ਕੀ ਰੇਤਾ ਮਿਲਣਾ ਮੁਸ਼ਕਲ ਹੋ ਜਾਏਗਾ, ਤੇ ਜੇ ਰੇਤਾ ਮਿਲਣਾ ਮੁਸ਼ਕਲ ਹੁੰਦਾ ਹੈ, ਮੁਸ਼ਕਲ ਘੱਟ ਹੋਵੇ ਪਰ ਉਸ ਨੂੰ ਪ੍ਰਚਾਰਿਆ ਇਸ ਕਦਰ ਜਾਊਗਾ ਕਿ ਲੋਕਾਂ 'ਚ ਤਾਂ ਹਾਹਾਕਾਰ ਮਚ ਗਈ, ਨੈਰੇਟਿਵ ਸਿਰਜ ਦਿਓ, ਉਸ ਸਥਿਤੀ ਦੇ ਵਿੱਚ ਫਿਰ ਮਾਈਨਿੰਗ ਖੁੱਲ੍ਹਣ ਦਾ ਰਾਹ ਬਣ ਜਾਏਗਾ। ਫਿਰ ਖੁੱਲ੍ਹਣੀ ਤਾਂ ਸਰਕਾਰੀ ਹੁੰਦੀ ਹੈ, ਗੈਰ ਕਾਨੂੰਨੀ ਥੋੜਾ ਖੁੱਲ੍ਹਣੀ ਹੁੰਦੀ ਹੈ, ਪਰ ਸਰਕਾਰੀ ਖੁੱਲੂਗੀ ਤਾਂ ਗੈਰ ਕਾਨੂੰਨੀ ਚੱਲੂਗੀ। ਸੋ ਇਸ ਲਈ ਵੈਸੇ ਤਾਂ ਇਹ ਰੇਤ ਦੇ ਡਿਪੂ ਬਣ ਗਏ ਜੀ, ਹੁਣ ਤਾਂ ਜੀ ਤੁਹਾਨੂੰ ਛੂਟ ਹੈ ਜੀ, ਜਿੰਨੀ ਲੋੜ ਹੈ ਜੀ ਆਪਣੀ ਟਰੈਲੀ ਆਪ ਭਰ ਲਿਓ ਜੀ, ਕੋਈ ਉਹ ਨਹੀਂ। ਇਹ ਸਭ ਨਾਟਕ ਸਾਬਤ ਹੋਏ।
ਇਸ ਕਦਰ ਮਾਫੀਏ ਦਾ ਕੰਟਰੋਲ ਹੈ ਕਿ ਤੁਸੀਂ ਮੁੱਠੀ ਭਰ ਰੇਤ ਚੱਕ ਕੇ ਦਿਖਾ ਦਿਓ ਨਾ ਤੁਹਾਡੇ ਪਿੱਛੇ ਪੈ ਜਾਣ। ਸੋ ਹੁਣ ਇਹਦੇ ਵਿੱਚ ਇਹ ਕਦੋਂ ਤੱਕ ਰੁਕ ਪਾਉਂਦੀ ਹੈ ਇਹ ਕਾਰਵਾਈ, ਕਿਉਂਕਿ ਫਿਲਹਾਲ ਇਹਦੇ ਤੇ ਰੋਕ ਹੈ, ਹੁਣ ਸੁਣਵਾਈ ਚੱਲੇਗੀ। ਸੋ ਸਵਾਲ ਇਹ ਵੀ ਹੈ ਕਿ ਜੇ ਇੱਕ ਪਿੰਡ ਦੀ ਪੰਚਾਇਤ ਇਸ ਲਈ ਚੇਤਨ ਹੋ ਸਕਦੀ ਹੈ ਤੇ ਉਹਦੀ ਕਾਰਵਾਈ ਤੇ ਫੌਰੀ ਰਾਹਤ ਮਿਲ ਸਕਦੀ ਹੈ, ਤਾਂ ਜੇ ਪੂਰਨ ਤੌਰ ਤੇ ਪੰਜਾਬ ਦੇ ਲੋਕ ਹੀ ਇਸ ਨੂੰ ਮਸਲਾ ਬਣਾ ਕੇ ਲੜਨ ਤੇ ਸਰਕਾਰਾਂ ਨੂੰ ਮਜਬੂਰ ਕਰਨ, ਸਿਆਸਤਦਾਨ ਨੂੰ ਮਜਬੂਰ ਮਜਬੂਰ ਕਰਨ, ਤਾਂ ਸ਼ਾਇਦ ਇਹਦੀ ਕੋਈ ਬਾਤ ਪੈ ਸਕਦੀ ਹੈ। ਪਰ ਇਹ ਬਹੁਤ ਗੰਭੀਰ ਮਾਮਲਾ ਹੈ। ਚਲੋ ਆਪਾਂ ਗੰਭੀਰ ਮਾਮਲੇ ਦੀ ਗੱਲ ਕਰ ਰਹੇ ਹਾਂ, ਮਾਮਲਾ ਇੱਕ ਹੋਰ ਬਹੁਤ ਗੰਭੀਰ ਹੈ ਇਸ ਸਮੇਂ। ਏ ਆਈ ਆਪਣੇ ਆਪ ਦੇ ਵਿੱਚ ਬਹੁਤ ਗੰਭੀਰ ਮਸਲਾ ਹੈ। ਏ ਆਈ ਦੇ ਨਾਲ ਅੱਜ ਕੱਲ੍ਹ ਜਿਹੋ ਜਿਹੀਆਂ ਵੀਡੀਓ ਬਣਾਈਆਂ ਜਾ ਰਹੀਆਂ, ਉੱਥੇ ਤੁਹਾਨੂੰ ਇਹ ਸਿੱਧੀ ਮਤਲਬ ਕਿ ਜਿਵੇਂ ਨੰਗੀ ਅੱਖ ਨਾਲ ਦੇਖਦੇ ਹਾਂ, ਕਈ ਵਾਰ ਸਮਝਣਾ ਮੁਸ਼ਕਲ ਹੋ ਜਾਂਦਾ ਕਿ ਕੀ ਇਹ ਅਸਲੀ ਹੈ, ਕੀ ਇਹ ਨਕਲੀ ਹੈ। ਪਰ ਸ਼ਰਾਰਤੀ ਲੋਕ ਜਾਂ ਫਿਰਕੂ ਫਸਾਦ ਪੈਦਾ ਕਰਨ ਦੇ ਇੱਛਾ ਨਾਲ ਕੰਮ ਕਰਨ ਵਾਲੇ ਲੋਕ ਜਾਂ ਇੰਨੀ ਨਲਾਇਕ ਤੇ ਇੰਨੀ ਬੇਸਮਝੀ ਵਾਲੇ ਉਹ ਲੋਕ ਜਿਹੜੇ ਏ ਆਈ ਨੂੰ ਇੱਕ ਹਥਿਆਰ ਵਜੋਂ ਇਸ ਤਰ੍ਹਾਂ ਵਰਤ ਰਹੇ ਨੇ ਤੇ ਕਿ ਇੱਥੇ ਇੱਕ ਵੱਡਾ ਫਸਾਦ ਖੜਾ ਹੋ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਟੀਮ ਤਿਆਰ ਕੀਤੀ ਹੈ। ਉਹ ਟੀਮ ਜਿੱਥੇ ਕਾਨੂੰਨੀ ਪ੍ਰਕਿਰਿਆ ਤਹਿਤ ਇਸ ਮਸਲੇ ਤੇ ਅੱਗੇ ਵਧੇਗੀ, ਉੱਥੇ ਤਕਨੀਕੀ ਤੌਰ ਤੇ ਵੀ ਇੱਕ ਟੀਮ ਤਿਆਰ ਕੀਤੀ ਜਿਹੜੀ ਇਹਨਾਂ ਮਸਲਿਆਂ ਤੇ ਨਜ਼ਰ ਰੱਖੇਗੀ। ਮਸਲਾ ਗੰਭੀਰ ਹੈ। ਏ ਆਈ ਦੇ ਰਾਹੀਂ ਦੋ ਤਿੰਨ ਵੀਡੀਓ ਖੂਬ ਵਾਇਰਲ ਹੋ ਰਹੀਆਂ ਨੇ, ਜਿਹੜੀਆਂ ਸੋਸ਼ਲ ਮੀਡੀਆ ਦੇ ਵੱਖੋ-ਵੱਖ ਪਲੇਟਫਾਰਮ ਤੇ ਪਈਆਂ ਨੇ। ਮੈਨੂੰ ਕਈ ਵਾਰ ਸ਼ੇਅਰ ਕਰਨ ਵਾਲਿਆਂ ਦੇ ਉੱਤੇ ਵੀ ਤਰਸ ਆਉਂਦਾ ਕਿ ਉਹ ਇਹੋ ਜਿਹੀ ਵੀਡੀਓ ਨੂੰ ਇਸ ਕਦਰ ਇਹ ਕਹਿ ਕੇ ਸ਼ੇਅਰ ਕਰਦੇ, ਦੇਖੋ ਜੀ ਕੀ ਦਿਖਾਤਾ, ਮਤਲਬ ਆਪਾਂ ਵੀ ਉਹਨੂੰ ਆਪੇ ਫੈਲਾ ਰਹੇ ਹੁੰਦੇ ਹਾਂ। ਪਰ ਸਵਾਲ ਇਹ ਹੈ ਕਿ ਟੈਕਨੋਲੋਜੀ ਦੇ ਇਸ ਯੁੱਗ ਦੇ ਵਿੱਚ ਇਸ ਤਰ੍ਹਾਂ ਦੀਆਂ ਹਰਕਤਾਂ ਦੇ ਪਿੱਛੇ ਕਿਹੜੀ ਮਨਸ਼ਾ ਕੰਮ ਕਰਦੀ ਹੈ? ਸਿਆਸੀ ਮਨਸ਼ਾ, ਧਰਮ ਦੇ ਵਿੱਚ ਪਾੜਿਆਂ ਪਾਉਣ ਵਾਲੀ ਮਨਸ਼ਾ, ਫਿਰਕੂ ਅੱਗ ਲਾਉਣ ਵਾਲੀ ਮਨਸ਼ਾ, ਜਾਂ ਸਿਰਫ ਮਤਲਬ ਕਿ ਉਹ ਅੱਗ ਲਾ ਕੇ ਕਹਿੰਦੇ ਡੱਬੂ ਕੁੱਤਾ ਕੰਧ ਤੇ, ਉਹ ਹਾਲਾਂਕਿ ਆਪਾਂ ਅੱਗ ਬਾਲ ਦੋ ਤੇ ਉਹ ਜੋ ਮਰਜ਼ੀ ਹੁੰਦਾ ਰਹੇ। ਸ਼੍ਰੋਮਣੀ ਕਮੇਟੀ ਗੰਭੀਰ ਹੋਈ ਹੈ ਕਿਉਂਕਿ ਮਾਮਲਾ ਗੰਭੀਰ ਹੈ। ਤਿੰਨ ਦੇ ਕਰੀਬ ਅਜਿਹੀਆਂ ਵੀਡੀਓ ਨੇ ਜਿਹੜੀਆਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਗਲਿਆਰੇ ਦੇ ਨਾਲ ਸੰਬੰਧਿਤ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਨੇ। ਪਹਿਲਾਂ ਵੀ ਇੱਕ ਦੋ ਵਾਰ ਅਜਿਹੀਆਂ ਹਰਕਤਾਂ ਹੋਈਆਂ, ਚਾਹੇ ਉਹ ਰੀਲ ਬਣਾਉਣ ਦੇ ਲਈ ਹੋਈਆਂ, ਚਾਹੇ ਕੁਛ ਹੋਈਆਂ, ਤੇ ਆਹ ਵੀਡੀਓ ਵੀ ਕੁਛ ਅਜਿਹੀਆਂ ਇਹ ਨਾਲ ਜਨਰੇਟ ਪਹਿਲਾਂ ਵੀ ਮਾਮਲਾ ਆਇਆ। ਹੁਣ ਇਹਦੇ ਵਿੱਚ ਮਾਮਲਾ ਇਹ ਹੈ ਜੀ ਕਿ ਉਹ ਦੇਖਿਆ ਹੋਣਾ ਤੁਸੀਂ, ਜੇ ਤੁਹਾਡੀ ਨਜ਼ਰ ਪਈ ਹੋਵੇ ਅਜਿਹੀ ਵੀਡੀਓ, ਕਿ ਉਹ ਇੰਨੀ ਮੰਦਭਾਗੀ ਹੈ ਕਿ ਜੀ ਕੋਈ ਮਤਲਬ ਕਿ ਮੁੰਡਾ ਖੜਾ ਹੈ ਜੀ, ਨਾ ਸਿਰ ਤੇ ਮਤਲਬ ਕੱਪੜਾ ਬੰਨਿਆ, ਨਾ ਸਿਰ ਢੱਕਿਆ, ਪੈਰਾਂ 'ਚ ਜੁੱਤੇ ਨੇ ਜੀ। ਦੇਖੋ ਜੀ ਉਹ ਏ ਆਈ ਰਾਹੀਂ ਦਿਖਾਇਆ ਜਿਵੇਂ ਪਰਕਰਮਾ 'ਚ ਘੁੰਮ ਰਿਹਾ ਹੋਵੇ ਜੀ, ਅਚਾਨਕ ਉਹਦੇ ਮੂਹਰੇ ਆ ਕੇ ਜੀ ਇੱਕ ਕਾਲੀ ਜਿਹੀ ਗੱਡੀ ਖੜ੍ਹ ਜਾਂਦੀ ਹੈ ਖਿੜਕੀ ਖੋਲ੍ਹ ਕੇ ਸਾਹਮਣੇ ਦਰਬਾਰ ਸਾਹਿਬ, ਮਤਲਬ ਦਰਬਾਰ ਸਾਹਿਬ ਦੇ ਅੰਦਰ ਉਸ ਚੌਗਿਰਦੇ ਦੇ ਅੰਦਰ ਸਰੋਵਰ ਦੇ ਵਾਲੀ ਪਰਕਰਮਾ ਦੇ ਦਰਮਿਆਨ ਇੰਜ ਦਿਖਾਇਆ ਗਿਆ, ਲਓ ਜੀ ਕਿ ਐਂ ਗੱਡੀ ਵੜ ਗਈ। ਏ ਆਈ ਦੀ ਕਰਤੂਤ, ਮਤਲਬ ਜਿਹੜੀ ਤੁਹਾਡੇ ਮਨ ਨੂੰ ਇੱਕ ਵਾਰ ਠੇਸ ਪਹੁੰਚਾਉਂਦੀ ਹੈ ਕਿ ਕੀ ਹੈ। ਅਜਿਹੀ ਇੱਕ ਹੋਰ ਵੀਡੀਓ ਹੈ ਜਿਹੜੀ ਬਹੁਤ ਇੱਕ ਕਪਲ ਜੋੜੇ ਦੀ ਹੈ, ਮਤਲਬ ਉਹ ਇਸ ਜ਼ਿਕਰ ਦੇ ਵਿੱਚ ਉਹ ਏ ਆਈ ਨਾਲ ਬਣਾਈ ਗਈ ਹੈ। ਦੋ ਤਿੰਨ ਤਿੰਨ ਵੀਡੀਓ ਅਜਿਹੀਆਂ ਨੇ। ਸੋ ਹੁਣ ਸ਼੍ਰੋਮਣੀ ਕਮੇਟੀ ਨੇ ਇਹਦੇ ਉੱਤੇ ਸਖਤੀ ਨਾਲ ਅੱਗੇ ਵਧਣ ਦਾ ਫੈਸਲਾ ਕੀਤਾ ਕਿ ਇਹ ਮਨਜ਼ੂਰ ਨਹੀਂ ਹੈਗਾ। ਸੋ ਪਹਿਲੀ ਵੀਡੀਓ ਦੀ ਮੈਂ ਗੱਲ ਕੀਤੀ ਹੈ ਕਿ ਉਹ ਬੂਟ ਵੀ ਪਾਏ ਨੇ, ਸਿਰ ਵੀ ਨੰਗਾ ਤੇ ਕਾਲੀ ਗੱਡੀ ਜਾਂਦਾ। ਦੂਸਰੀ ਵੀਡੀਓ ਵੀ ਕੁਝ ਅਜਿਹੀ ਹੈ, ਹੈ ਨਾ, ਕਿ ਜਿਹਦੇ ਵਿੱਚ ਮਤਲਬ ਦ੍ਰਿਸ਼ ਬਦਲੇ ਗਏ ਨੇ, ਆਹ ਕੁਛ ਹੈ। ਤੀਸਰੀ ਮਾੜੀਆਂ ਹਰਕਤਾਂ ਜਿਹੀ ਵਾਲੀ ਇੱਕ ਵੀਡੀਓ ਹੈ। ਸੋ ਇਹ ਤਿੰਨ ਵੀਡੀਓ ਜਿਹਦੇ ਵਿੱਚ ਦਰਬਾਰ ਸਾਹਿਬ ਦੇ ਗਲਿਆਰੇ ਦੇ ਅੰਦਰ ਏ ਆਈ ਨਾਲ ਬਣਾਈਆਂ ਨੇ ਤੇ ਐਸ ਜੀ ਪੀ ਸੀ ਕਹਿੰਦੀ ਕਿ ਅਸੀਂ ਪੁਲਿਸ ਕੋਲ ਦੋ ਸ਼ਿਕਾਇਤਾਂ ਕੀਤੀਆਂ ਨੇ, ਦੋ ਸ਼ਿਕਾਇਤਾਂ ਦੇ ਆਧਾਰ ਤੇ ਐਫ ਆਈ ਆਰ ਕਰਾ ਦਿੱਤੀ ਹੈ ਤੇ ਹੁਣ ਇਹ 'ਤੇ ਅਗਲੀ ਕਾਰਵਾਈ ਪੁਲਿਸ ਨੇ ਕਰਨੀ ਹੈ। ਮੈਂ ਦੇਖ ਰਿਹਾ ਸੀਗਾ ਕਿ ਧਾਰਾ ਤਿੰਨ ਸੌ ਤਰਵੰਜਾ ਦੇ ਤਹਿਤ, ਹੈ ਨਾ, ਭਾਈਚਾਰਿਆਂ ਦੇ ਵਿਚਾਲੇ ਦੁਸ਼ਮਣੀ ਪੈਦਾ ਕਰਨ ਦੇ ਲਈ, ਫਿਰ ਕੋਈ ਹਿੰਸਾ ਫੈਲਾਉਣ ਦੇ ਲਈ, ਕੋਈ ਘਟੀਆ ਕਮੈਂਟ ਕਰਨ ਦੇ ਲਈ ਅਜਿਹੀ ਕਾਰਵਾਈ ਦੇ ਤਿੰਨ ਸਾਲ ਤੱਕ ਦੀ ਕੈਦ ਹੋ ਸਕਦੀ ਹੈ, ਜੁਰਮਾਨਾ ਵੀ ਹੋ ਸਕਦਾ, ਦੋਨੇ ਚੀਜ਼ਾਂ ਇਕੱਠੀਆਂ ਵੀ ਹੋ ਸਕਦੀਆਂ। ਫਿਰ ਇਸੇ ਤਰ੍ਹਾਂ ਧਾਰਾ ਤਿੰਨ ਸੌ ਤਰਵੰਜਾ ਦੇ ਤਿੰਨ ਦੇ ਤਹਿਤ, ਦੋ ਦੇ ਤਹਿਤ, ਤਿੰਨ ਦੇ ਤਹਿਤ ਧਾਰਮਿਕ ਸਥਾਨ ਜਿੱਥੇ ਲੋਕ ਸ਼ਰਧਾ ਦੇ ਲਈ ਜਾਂਦੇ ਹੋਣ, ਸਤਿਕਾਰ ਦੇ ਲਈ ਜਾਂਦੇ ਹੋਣ, ਅਰਜ਼ੋਈ ਜੋਧੜੀ ਕਰਨ ਜਾਂਦੇ ਹੋਣ, ਨਤਮਸਤਕ ਹੋਣ ਜਾਂਦੇ ਹੋਣ, ਅਜਿਹੀ ਥਾਂ ਦੇ ਲਈ ਕੋਈ ਵਿਵਾਦਿਤ ਕਮੈਂਟ ਕਰਨਾ, ਵਿਵਾਦਿਤ ਟਿੱਪਣੀ ਕਰਨੀ ਤਾਂ ਪੰਜ ਸਾਲ ਤੱਕ ਦੀ ਕੈਦ ਹੈਗੀ ਹੈ ਜਿਹਦੇ ਵਿੱਚ ਜੁਰਮਾਨਾ ਵੀ ਤੇ ਦੋਨੇ ਵੀ ਹੋ ਸਕਦੇ ਆ। ਧਾਰਾ ਦੋ ਸੌ ਨੜਿਨਵੇਂ, ਕਿਸੇ ਵੀ ਧਰਮ ਜਾਂ ਧਾਰਮਿਕ ਭਾਵਨਾਵਾਂ ਨੂੰ ਜਾਣਬੁੱਝ ਕੇ ਠੇਸ ਪਹੁੰਚਾਉਣ ਦੇ ਇਰਾਦੇ ਨਾਲ ਕੋਈ ਸ਼ਰਾਰਤ ਕਰਨਾ, ਇਸ ਦੇ ਵਿੱਚ ਵੀ ਜ਼ਿਆਦਾਤਰ ਤਿੰਨ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਸੋ ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਇਹ ਮਾਮਲੇ ਜਿਸ ਤਰ੍ਹਾਂ ਸਾਹਮਣੇ ਆਏ ਨੇ ਉਹਦੇ ਵਿੱਚ ਕਿਵੇਂ ਸਰਕਾਰ ਅੱਗੇ ਵਧਦੀ ਹੈ, ਕੀ ਇਹਦੇ ਤੇ ਫੈਸਲਾ ਲੈਂਦੀ ਹੈ। ਪਰ ਸ਼੍ਰੋਮਣੀ ਕਮੇਟੀ ਨੇ ਇਹ ਮਾਮਲਾ ਪੁਲਿਸ ਦੇ ਧਿਆਨ 'ਚ ਲਿਆ ਦਿੱਤਾ। ਅੱਜ ਇੱਕ ਝਟਕੇ ਵਾਲੀ ਖਬਰ ਹੈ ਤੇ ਇੱਕ ਰਾਹਤ ਵਾਲੀ ਖਬਰ ਹੈ। Sukhbir Badal ਲਈ ਰਾਹਤ ਹੈ ਤੇ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਲਈ ਇੱਕ ਵਾਰ ਫਿਰ ਝਟਕਾ। Sukhbir Badal Sukhbir Badal ਹਰ ਇੱਕ ਮਾਣਹਾਨੀ ਕੇਸ 'ਚ ਉਲਝੇ ਨੇ। ਚੰਡੀਗੜ੍ਹ ਦੇ ਵਿੱਚ ਸੁਣਵਾਈ ਤੇ ਪੇਸ਼ ਨਹੀਂ ਹੋਏ ਤੇ ਗੈਰ ਹਾਜ਼ਰ ਰਹੇ, ਗੈਰ ਜ਼ਮਾਨਤੀ ਵਾਰੰਟ ਜਾਰੀ ਹੋ ਗਏ, ਫਿਰ ਖੁਦ ਪੇਸ਼ ਹੋ ਕੇ, ਹੈ ਨਾ, ਜ਼ਮਾਨਤ ਲਈ ਤੇ ਹੁਣ ਇਸ ਵਾਰ ਉਹਨਾਂ ਨੇ ਨਿੱਜੀ ਪੇਸ਼ੀ ਤੋਂ ਛੂਟ ਮੰਗੀ ਤੇ ਉਹਨਾਂ ਨੂੰ ਛੂਟ ਮਿਲ ਗਈ ਹੈ। ਮਾਮਲਾ ਅਰਵਿੰਦ kejriwal ਜੁੜਿਆ ਹੋਇਆ। ਅਖੰਡ ਕੀਰਤਨੀ ਜਥੇ ਦੇ ਨੁਮਾਇੰਦਿਆਂ ਵੱਲੋਂ, ਰਜਿੰਦਰਪਾਲ ਸਿੰਘ ਹੋਰਾਂ ਵੱਲੋਂ ਇੱਕ ਮਾਨਹਾਨੀ ਦਾ ਕੇਸ ਕੀਤਾ ਗਿਆ ਸੀਗਾ। ਮਾਮਲਾ ਦੋ ਹਜ਼ਾਰ ਸਤਾਰਾਂ ਦਾ। ਕਹਿੰਦੇ ਜੀ ਕਿ ਉਸ ਨੂੰ Sukhbir Badal ਨੇ ਕਹਿਤਾ ਸੀਗਾ, ਦੇਖੋ ਜੀ ਇਹ ਤਾਂ ਹੈ ਨਾ ਮਤਲਬ ਅੱਤਵਾਦੀਆਂ ਦੇ ਘਰੇ ਠਹਿਰਦੇ ਨੇ ਕਿ kejriwal ਹੋਰੀ, ਕਿ ਉਹ ਕਹਿੰਦੇ ਕਿ ਅਖੰਡ ਕੀਰਤਨੀ ਜਥੇ ਨੂੰ ਜਾਂ ਇਹਨਾਂ ਦੇ ਨਾਲ ਜੁੜੀਆਂ ਧਿਰਾਂ ਨੂੰ ਇਹਨਾਂ ਨੇ ਇੱਕ ਇਸ ਤਰ੍ਹਾਂ ਦੀ ਰੰਗਤ ਦੇਣ ਦੀ ਕੋਸ਼ਿਸ਼ ਕੀਤੀ, ਇਸ ਨੂੰ ਲੈ ਕੇ ਠੇਸ ਪਹੁੰਚੀ, ਉਹਨਾਂ ਨੇ ਮਾਨਹਾਨੀ ਦਾ ਕੇਸ ਕੀਤਾ ਸੀ। ਉਸ ਕੇਸ ਦੇ ਵਿੱਚੋਂ ਹੁਣ ਇੱਕ ਤਰ੍ਹਾਂ ਨਾਲ Sukhbir Badal ਲਈ ਰਾਹਤ ਭਰੀ ਖਬਰ ਹੈ ਕਿ ਉਹਨਾਂ ਨੂੰ ਅਦਾਲਤ ਨੇ ਪੇਸ਼ੀ ਤੋਂ ਛੂਟ ਦੇ ਦਿੱਤੀ ਹੈ, ਨਿੱਜੀ ਪੇਸ਼ੀ ਤੋਂ ਛੂਟ। ਸੋ ਹੁਣ ਅਗਲੀ ਸੁਣਵਾਈ ਉਹਨਾਂ ਦੀ ਹੋਊਗੀ ਸਤਾਈ ਫਰ ਸਤਾਈ ਫਰਵਰੀ ਨੂੰ। ਸੋ ਉਸ ਦਿਨ ਦੇਖਦੇ ਹਾਂ ਜੀ ਹੁਣ ਕੀ ਹੁੰਦਾ। ਦੂਸਰੇ ਪਾਸੇ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਮਾਮਲਾ, ਉਹਨਾਂ ਦੇ ਲਈ ਝਟਕੇ ਵਰਗਾ। ਉਹਨਾਂ ਨੇ ਮਤਲਬ ਪਹਿਲਾਂ ਤਾਂ ਉੱਪਰਲੀ ਅਦਾਲਤ ਤੱਕ ਚਲੇ ਗਏ ਸੀ, ਫਿਰ ਝਟਕਾ ਲੱਗਿਆ ਕਿ ਨਹੀਂ, ਥੱਲੇ ਪ੍ਰੋਸੈਸ ਸ਼ੁਰੂ ਕਰ ਤੋਂ, ਫਿਰ ਸੀਬੀਆਈ ਦੀ ਅਦਾਲਤ ਚਲਾਈ, ਨਹੀਂ ਮਨਜ਼ੂਰ ਹੋਈ, ਜ਼ਮਾਨਤ ਨਹੀਂ ਮਿਲੀ, ਫਿਰ ਹਾਈ ਕੋਰਟ ਦਾ ਰੁਖ ਕੀਤਾ। ਸੋ ਹਾਈ ਕੋਰਟ ਦੇ ਵਿੱਚੋਂ ਜੀ ਅੱਜ ਜ਼ਮਾਨਤ ਪਟੀਸ਼ਨ ਖਾਰਜ ਹੋ ਗਈ ਹੈ। ਪੰਜਾਬ ਪੁਲਿਸ ਦੇ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ Punjab and Haryana high court ਚੋਂ ਝਟਕਾ ਲੱਗਿਆ। ਹਾਈ ਕੋਰਟ ਵੱਲ ਚ ਦਾਇਰ ਕੀਤੀ ਗਈ, ਉਹਨਾਂ ਵੱਲੋਂ ਦਾਖਲ ਕੀਤੀ ਗਈ ਜ਼ਮਾਨਤ ਪਟੀਸ਼ਨ ਖਾਰਜ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹੁਣ ਭੁੱਲਰ ਨੂੰ ਅਜੇ ਜੇਲ੍ਹ 'ਚ ਹੀ ਰਹਿਣਾ ਪਏਗਾ। ਉਹ ਰਿਸ਼ਵਤ ਦਾ ਮਾਮਲਾ ਹੈ, ਹੈ ਨਾ? ਇਹਨਾਂ ਦੇ ਵਕੀਲ ਕਹਿ ਰਹੇ ਨੇ ਜੀ ਦੇਖੋ ਤੁਸੀਂ ਤਾਂ ਸੇਵਾ ਪਾਣੀ ਨੂੰ, ਚਾਹ ਪਾਣੀ ਨੂੰ ਜੀ ਰਿਸ਼ਵਤ ਕਹਿੰਦੇ ਹੋ, ਇਹਦਾ ਮਤਲਬ ਰਿਸ਼ਵਤ ਨਹੀਂ ਹੁੰਦਾ ਜੀ, ਸਾਬਤ ਕਰਨ ਦੀ ਕੋਸ਼ਿਸ਼ ਹੈ। ਫਿਰ ਉਹ ਫੰਡਾਂ ਦੇ ਮਾਮਲੇ 'ਚ ਵੀ ਕਹਿ ਰਹੇ ਨੇ ਜੀ ਕਿ ਮਿਲਾਨ ਨਹੀਂ ਹੋ ਰਿਹਾ ਜੀ, ਕਹਿ ਕੁਛ ਰਹੇ ਹੋ, ਪੇਸ਼ ਕੁਛ ਕਰ ਰਹੇ ਹੋ ਅੰਕੜੇ, ਪਰ ਉਹਦੇ ਬਾਵਜੂਦ ਵੀ ਅਜੇ ਜ਼ਮਾਨਤ ਮਨਜ਼ੂਰ ਨਹੀਂ ਹੋ ਰਹੀ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ। ਸੋ ਜਦੋਂ ਤੱਕ ਜ਼ਮਾਨਤ ਮਨਜ਼ੂਰ ਨਹੀਂ ਹੁੰਦੀ ਤਦ ਤੱਕ ਉਹਨਾਂ ਨੂੰ ਫਿਲਹਾਲ ਅੰਦਰ ਹੀ ਰਹਿਣਾ ਪੈਣਾ। ਸੋ ਇਸ ਮਾਮਲੇ 'ਚ ਉਹਨਾਂ ਦੀ ਪਟੀਸ਼ਨ ਹਾਈ ਕੋਰਟ 'ਚ ਖਾਰਜ ਹੋ ਗਈ ਹੈ।